ਇਸ ਸਾਲ ਗਰਮੀ ਦਾ ਕੀ ਅਸਰ ਆ ਜੀ ਰੁੱਖਾਂ ਤੇ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਪਿਛਲੇ ਕਈ ਦਿਨਾਂ ਤੋਂ ਮੈਂ ਦੇਖ ਰਿਹਾ ਜੀ ਵੀ ਬਹੁਤ ਫਲਦਾਰ ਰੁੱਖ ਨੇ ਜਿਹੜੇ, ਉਹਨਾਂ ਦੇ ਪੱਤੇ ਜਿਹੜੇ ਨੇ ਡਰਾਈ ਹੋ ਰਹੇ ਨੇ, ਮੱਚ ਰਹੇ ਨੇ। ਉਹ ਸਿਰਫ ਕਾਰਨ ਆ ਕਿ ਇਸ ਵਾਰ ਜਿਹੜਾ ਟੈਂਪਰੇਚਰ ਆ ਉਹ ਛਿਆਲੀ ਡਿਗਰੀ ਤੋਂ ਉੱਤੇ ਚਲਿਆ ਗਿਆ ਪੰਜਾਬ ਦੇ ਵਿੱਚ। ਜਿੱਥੇ ਇਦਾਂ ਹੁਣ ਫਰਸ਼ ਲੱਗਿਆ ਹੋਇਆ, ਜਿਹੜੇ ਉਹ ਬੂਟੇ ਨੇ ਉਹਨਾਂ ਨੂੰ ਖਾਸ ਕਰਕੇ ਇਹ ਪ੍ਰੋਬਲਮ ਆ ਰਹੀ ਆ ਕਿ ਉਹਨਾਂ ਦੇ ਜਿਹੜੇ ਪੱਤੇ ਨੇ ਜਿਵੇਂ ਆਹ ਸੁੱਕੇ ਹੋਏ ਨੇ ਜੀ, ਤੁਸੀਂ ਦੇਖ ਸਕਦੇ ਹੋ ਐਦਾਂ ਟਾਹਣੀਆਂ ਸੁੱਕ ਰਹੀਆਂ ਨੇ, ਪੱਤੇ ਸੁੱਕ ਰਹੇ ਨੇ, ਜਿਹੜਾ ਫਲ ਆ ਫਲ ਦਾ ਸਾਈਜ਼ ਨਹੀਂ ਬਣ ਰਿਹਾ। ਹੁਣ ਤੁਸੀਂ ਆਹ ਦੇਖ ਸਕਦੇ ਹੋ ਜੀ, ਮੇਰੇ ਘਰ ਦੇ ਵਿੱਚ ਅੰਬ ਆ ਜਿਹੜਾ ਟਪਕਾ ਅੰਬ ਆ, ਉਹਦੇ ਇਹ ਹਾਲਾਤ ਨੇ ਜੀ ਵੀ ਜਿਹੜਾ ਅੰਬ ਦਾ ਸਾਈਜ਼ ਬਣਨਾ ਸੀ, ਐਕਚੁਅਲ 'ਚ ਬਣਨਾ ਚਾਹੀਦਾ ਸੀ, ਉਹ ਹੁਣ ਤੱਕ ਨਹੀਂ ਬਣਿਆ। ਤੇ ਦੂਸਰਾ ਇਹ ਤੁਸੀਂ ਆਹ ਦੇਖੋ ਜੀ, ਫਲ ਦੇਖ ਸਕਦੇ ਹੋ, ਇਹ ਫਟ ਰਹੇ ਨੇ ਜੀ। ਤੇ ਆਹ ਦੇਖੋ ਜੀ, ਸਿਰਫ ਇਹ ਜਿਹੜੇ ਆ ਪੱਤੇ ਨੇ ਇਹ ਵੀ ਮੱਚ ਰਹੇ ਨੇ। ਤੇ ਦੂਜੇ ਬਿਲਕੁਲ ਮੱਚੇ ਹੋਏ ਪੱਤਿਆਂ ਦਾ ਸ਼ਾਟ ਤੁਹਾਨੂੰ ਉੱਤੋਂ ਦਿਖਾਵਾਂਗੇ, ਜਿਵੇਂ ਆਹ ਦੇਖੋ ਜੀ, ਆਹ ਨੇੜੇ ਐਦਾਂ ਜੀ। ਤੇ ਇਹ ਸਿਰਫ ਤੱਤਾਂ ਦੀ ਕਮੀ ਜਾਂ ਬਹੁਤ ਜ਼ਿਆਦਾ ਐਕਸੈਸਿਵ ਹੀਟ ਦੇ ਹੋਣ ਕਾਰਨ ਇਹ ਹੋ ਰਿਹਾ ਸਾਰਾ ਕੁਝ। ਇਹਦੇ ਲਈ ਦੋਸਤੋ ਇੱਕ ਤਾਂ ਆਪਾਂ ਨੂੰ ਹੁਣ, ਮੈਨੂੰ ਕਈ ਦੋਸਤ ਕਹਿਣਗੇ ਵੀ ਆਪਾਂ ਖਾਦ ਕੀ ਪਾਈਏ, ਗਰਮੀ ਦੇ ਦਿਨ ਨੇ ਜੀ, ਹੁਣ ਕੋਈ ਖਾਦ ਨਾ ਇਹਨਾਂ ਨੂੰ ਪਾਈਏ, ਨਾ ਕਿਸੇ ਫਲਦਾਰ ਬੂਟੇ ਨੂੰ, ਨਾ ਕਿਸੇ ਹੋਰ ਸਬਜ਼ੀ ਨੂੰ, ਨਾ ਕਿਸੇ ਨੂੰ ਵੀ। ਜਿਹਨੇ ਵਾਹਣ 'ਚ ਪਾਉਣੀ ਆ ਜੀ ਅਗਲੀ ਫਸਲ ਲਈ, ਜੀਰੀ ਦੀ ਲਈ, ਤਿਲਾਂ ਦੀ ਲਈ, ਜਾਂ ਹੋਰ ਵੀ ਜੋ ਆਪਾਂ ਚੀਜ਼ਾਂ ਬੀਜਣੀਆਂ ਨੇ, ਬਾਜਰਾ ਵਗੈਰਾ, ਉਹਦੇ ਲਈ ਪਾ ਸਕਦੇ ਹਾਂ, ਪਰ ਦਰਖਤਾਂ ਨੂੰ, ਫਲਦਾਰ ਦਰਖਤਾਂ ਨੂੰ ਹੁਣ ਕੋਈ ਵੀ ਖਾਦ ਨਾ ਪਾਈਏ। ਜਿਹੜਾ ਫਟਣ ਦਾ ਮੈਂ ਤੁਹਾਨੂੰ ਆਹ ਦਿਖਾਇਆ ਜੀ, ਫਟਣ ਦਾ ਕਾਰਨ ਮੇਨ ਆ ਕੈਲਸ਼ੀਅਮ ਦੀ ਕਮੀ ਜੀ। ਆਪਣੀ ਧਰਤੀ ਦੇ ਵਿੱਚ ਸਾਰੇ ਤੱਤ ਮੌਜੂਦ ਹੁੰਦੇ ਆ, ਪਰ ਕਈ ਵਾਰ ਪੀਐਚ ਦੇ ਡਾਊਨ ਹੋਣ ਕਰਕੇ, ਅਪ ਹੋਣ ਕਰਕੇ ਉਹਨਾਂ ਦਾ ਇਨਟੇਕ ਨਹੀਂ ਹੁੰਦਾ ਜੀ। ਹੁਣ ਇਸ ਬੂਟੇ ਨੂੰ ਮੈਂ ਪਾਰਟਿਕੂਲਰਲੀ ਹੁਣ ਕੈਲਸ਼ੀਅਮ ਦੀ ਸਪਰੇਅ ਕਰੂੰਗਾ ਜੀ। ਸਪਰੇਅ ਕਰਨੀ ਬਹੁਤ ਜ਼ਰੂਰੀ ਹੈ ਜੀ। ਇੱਕ ਕੈਲਸ਼ੀਅਮ ਦੀਆਂ ਸਪਰੇਹਾਂ ਕਰਕੇ ਉਦੋਂ ਬਾਅਦ ਕੁਛ ਦਿਨ ਬਾਅਦ ਨਾਲ ਦੀ ਨਾਲ ਫਿਰ ਇਹਦੇ ਤੇ ਜ਼ਿੰਕ ਦਾ ਸਪਰੇਅ ਕਰੂੰਗਾ, ਜਿਹਦੇ ਨਾਲ ਥੋੜ੍ਹੇ ਜਿਹੇ ਇਹਦੇ ਹਾਲਾਤ ਸਹੀ ਹੋਣਗੇ। ਜਿਹੜੇ ਹੀਟ ਦੀ ਇੰਨੀ ਜ਼ਿਆਦਾ ਵੇਰੀਐਂਟ ਆ ਰਿਹਾ ਜੀ ਵੀ ਹੀਟ ਬਹੁਤ ਜ਼ਿਆਦਾ ਐਕਸੈਸਿਵ ਹੋ ਚੁੱਕੀ ਹੈ, ਜਿਹੜੀ ਆਪਾਂ ਸਮਝ ਤੋਂ ਪਰੇ ਆ, ਉਹ ਹੀਟ ਫਿਰ ਇਹਨਾਂ ਨੂੰ ਮਚਾਊਗੀ ਨਹੀਂ ਜੀ। ਮੇਰਾ ਬੂਟਾ ਤਕਰੀਬਨ ਉੱਤੋਂ ਸਾਰਾ ਖਤਮ ਹੋ ਚੁੱਕਿਆ ਜੀ। ਇਹ ਜਿਹੜਾ ਸ਼ਾਟ ਆ ਉਹਦੇ 'ਚ ਤੁਸੀਂ ਦੇਖੋਗੇ ਉੱਤੋਂ ਬਿਲਕੁਲ ਡੈੱਡ ਹੋ ਚੁੱਕਿਆ, ਕਿਉਂਕਿ ਇੱਥੋਂ ਡਾਇਰੈਕਟ ਧੁੱਪ ਪੈਂਦੀ ਆ, ਆਲੇ ਦੁਆਲੇ ਬਿਲਡਿੰਗ ਹੋਣ ਕਰਕੇ ਇਹਨੂੰ ਜ਼ਿਆਦਾ ਹੀਟ ਪੈ ਰਹੀ ਆ। ਜਿਹੜੇ ਬੂਟੇ ਆਪਣੇ ਬਾਗ 'ਚ ਨੇ ਉਹਨਾਂ ਦੇ ਤੇ ਵੀ ਮੈਂ ਤੁਹਾਨੂੰ ਦਿਖਾਉਣਾ ਜੀ, ਉਹਨਾਂ ਦੇ ਜਿਹੜੇ ਅੰਬ ਨੇ ਉਹ ਮੈਚਿਓਰ ਹੋਣ ਲੱਗੇ, ਪ੍ਰੀ ਮੈਚਿਓਰ ਹੋਣ ਲੱਗੇ। ਪ੍ਰੀ ਮੈਚਿਓਰ ਇਹਦੇ ਵੀ ਜਿੱਧਰਲੇ ਪਾਸੇ ਜ਼ਿਆਦਾ ਧੁੱਪ ਆਉਂਦੀ ਆ, ਅੱਜ ਮੈਂ ਦਿਖਾਉਣਾ ਤੁਹਾਨੂੰ। ਤੇ ਆਹ ਦੇਖੋ ਦੋਸਤੋ, ਇਹ ਪ੍ਰੀ ਮੈਚਿਓਰ ਹੋਣ ਲੱਗੇ, ਇਹਨਾਂ ਦਾ ਰੰਗ ਪੀਲਾ ਹੋਣ ਲੱਗ ਗਿਆ। ਤੁਸੀਂ ਦੇਖ ਸਕਦੇ ਹੋ ਜਿਹੜੇ ਧੁੱਪ ਵਾਲੇ ਪਾਸੇ ਨੇ ਜੀ ਉਹ ਜ਼ਿਆਦਾ ਐਂ ਲੱਗ ਰਿਹਾ ਵੀ ਹੁਣ ਛੇਤੀ ਪੱਕ ਜਾਣਗੇ, ਪਰ ਨਹੀਂ ਜੀ, ਇਹ ਖਰਾਬ ਹੀ ਹੋ ਰਿਹਾ ਜੀ ਹੀਟ ਦੀ ਵਜ੍ਹਾ ਨਾਲ। ਆਹ ਤੁਸੀਂ ਸੁੱਕੇ ਪੱਤੇ ਦੇਖ ਸਕਦੇ ਹੋ, ਇਹਦੇ ਤੇ ਕੈਲਸ਼ੀਅਮ ਦੀ ਸਪਰੇਅ ਕਰਨੀ ਬਹੁਤ ਜ਼ਰੂਰੀ ਆ ਜੀ। ਜੇ ਹੁਣ ਆਪਾਂ ਕੈਲਸ਼ੀਅਮ ਦੀ ਸਪਰੇਅ ਨਹੀਂ ਕਰਾਂਗੇ ਜਾਂ ਇਹਨਾਂ ਦੀ ਕੇਅਰ ਨਹੀਂ ਕਰਾਂਗੇ ਤਾਂ ਇਹਨਾਂ ਦਾ ਖਤਮ ਹੋਣ ਦਾ ਕਾਰਨ ਬਹੁਤ ਵੱਡਾ ਬਣ ਜਾਊਗਾ ਜੀ, ਬੂਟਾ ਖਤਮ ਵੀ ਹੋ ਸਕਦਾ। ਤੇ ਆਜੋ ਆਪਾਂ ਬਾਗ ਵਾਲੇ ਬੂਟੇ ਵੀ ਦਿਖਾਉਂਦੇ ਆ ਤੁਹਾਨੂੰ।
ਦੋਸਤੋ, ਇਹ ਆਪਾਂ ਖੇਤ ਦੇ ਵਿੱਚ ਖੜੇ ਆ ਜੀ। ਹੁਣ ਖੇਤ ਦੇ ਅੰਬ ਵੀ ਦੇਖ ਸਕਦੇ ਹੋ। ਜਿਹੜਾ ਇਹ ਅੰਬ ਆ, ਇਹ ਚੌਸੇ ਵੈਰਾਈਟੀ ਆ ਜੀ। ਇਹ ਤਕਰੀਬਨ ਇੱਥੇ ਚਾਰ ਸੌ ਸਾਢੇ ਚਾਰ ਸੌ ਗ੍ਰਾਮ ਦਾ ਹੁੰਦਾ, ਪਰ ਹੁਣ ਇਹ ਡੇਢ ਸੌ ਗ੍ਰਾਮ ਦੇ ਨਹੀਂ ਰੰਗ ਜਿਹੜਾ ਹੈ ਚੇਂਜ ਕਰਨਾ ਸ਼ੁਰੂ ਕਰਤਾ। ਇਸ ਲਈ ਹੁਣ ਆਪਾਂ ਇਹਨੂੰ ਕੈਲਸ਼ੀਅਮ ਦੀ ਸਪਰੇਅ ਇੱਕ ਦੇਵਾਂਗੇ ਜੀ, ਜਿਹੜਾ ਸਭ ਤੋਂ ਮੁੱਖ ਕਾਰਨ ਆ ਜੀ। ਹੁਣ ਬਹੁਤ ਜ਼ਿਆਦਾ ਹੀਟ ਹੋਣ ਕਰਕੇ ਇਹ ਪ੍ਰੋਬਲਮ ਆ ਰਹੀ ਹੈ ਜੀ। ਇਹਦਾ ਸਭ ਤੋਂ ਵਧੀਆ ਹੀਲਾ ਹੁਣ ਕੈਲਸ਼ੀਅਮ ਦੀ ਸਪਰੇਅ ਕਰੀਏ। ਜੇ ਜ਼ਮੀਨ 'ਚ ਕੈਲਸ਼ੀਅਮ ਪਾਵਾਂਗੇ, ਉਹਦਾ ਇਨਟੇਕ ਦਾ ਸਮਾਂ ਬਹੁਤ ਜ਼ਿਆਦਾ ਹੁੰਦਾ ਜੀ। ਇਸ ਲਈ ਜਿਹਦੇ ਵੀ ਮੇਰੇ ਦੋਸਤ ਦੇ ਕਿਸੇ ਦੇ ਬੂਟੇ ਖਰਾਬ ਹੋ ਰਹੇ ਆ ਜੀ ਜਾਂ ਪੱਤੇ ਫੁੱਕ ਰਹੇ ਆ ਉੱਤੋਂ, ਉਹ ਕੈਲਸ਼ੀਅਮ ਦੀ ਇੱਕ ਵਾਰ ਡੋਜ਼ ਦੇ ਦੇਣ ਜੀ ਇਹਨਾਂ ਨੂੰ। ਉਹਦੇ ਨਾਲ ਕੀ ਆ ਕਿ ਇਹ ਸਰਵਾਈਵ ਕਰ ਜਾਣਗੇ, ਇੱਕ ਇਹ ਫਟਣੋਂ ਹਟ ਜਾਣਗੇ, ਇਹਨਾਂ ਦਾ ਰੰਗ ਜਿਹੜਾ ਪੀਲਾਪਣ ਹੋਣ ਲੱਗ ਗਿਆ ਜੀ ਰੰਗ ਦੇ ਵਿੱਚ, ਉਹ ਹਟ ਜੂਗਾ ਜੀ। ਫਿਰ ਉਦੋਂ ਬਾਅਦ ਨਾਲ ਦੀ ਨਾਲ ਆਪਾਂ ਇੱਕ ਜ਼ਿੰਕ ਦੀ ਸਪਰੇਅ ਕਰਾਂਗੇ ਜੀ। ਸਪਰੇਅ ਕਰਨੀ ਆ ਦੋਸਤੋ, ਹੁਣ ਜੜ੍ਹਾਂ ਰਾਹੀਂ ਕੋਈ ਇਨਟੇਕ ਨਾ ਕਰੀਏ। ਰੂੜੀ ਪਾਉਣ ਦੀ ਹੁਣ ਜਮਾਂ ਹੀ ਗਲਤੀ ਨਹੀਂ ਕਰਨੀ ਜੀ ਆਪਾਂ ਫਲਦਾਰ ਬੂਟਿਆਂ ਨੂੰ। ਜੇ ਰੂੜੀ ਪਾਉਣੀ ਵੀ ਆ ਤੁਸੀਂ ਤਾਂ ਇੱਕ ਮਹੀਨਾ ਬਾਅਦ ਪਾਇਓ ਜੀ, ਜਦੋਂ ਬਰਸਾਤਾਂ ਸ਼ੁਰੂ ਹੋ ਗਈਆਂ ਜਾਂ ਜਦੋਂ ਜੀਰੀ ਲੱਗਣੀ ਸ਼ੁਰੂ ਹੋ ਗਈ, ਥੋੜ੍ਹੀ ਜਿਹੀ ਨਮੀ ਆ ਜੂਗੀ ਜੀ ਹਵਾ ਦੇ ਵਿੱਚ। ਹੁਣ ਹਵਾ ਜ਼ਿਆਦਾ ਖੁਸ਼ਕ ਹੋਣ ਕਰਕੇ ਤੇ ਧੁੱਪ ਜ਼ਿਆਦਾ ਤੇਜ਼ ਹੋਣ ਕਰਕੇ ਨਵੇਂ ਟੂਸਿਆਂ ਤੇ ਵੀ ਇਫੈਕਟ ਪੈ ਰਿਹਾ, ਪੁਰਾਣੇ ਪੱਤੇ ਵੀ ਮੱਚ ਰਹੇ ਨੇ। ਤਾਂ ਦੋਸਤੋ, ਇਹ ਬਹੁਤ ਗੱਲ ਦਾ ਧਿਆਨ ਰੱਖਣਾ ਵੀ ਕਿਸੇ ਵੀ ਬੂਟੇ ਨੂੰ ਹੁਣ ਤੁਸੀਂ ਰੂੜੀ ਜਾਂ ਕੋਈ ਹੋਰ ਖਾਦ ਨਹੀਂ ਪਾਉਣੀ। ਕੈਲਸ਼ੀਅਮ ਦਵੋ ਜੀ ਇਹਨਾਂ ਨੂੰ, ਜ਼ਿੰਕ ਦਵੋ, ਜਿਹਦੇ ਨਾਲ ਥੋੜ੍ਹਾ ਜਿਹਾ ਇਹਨਾਂ ਦਾ ਜਿਹੜਾ ਹੀਟ ਇਨਟੇਕ ਆ ਉਹ ਵਾਧੂਗਾ ਜੀ, ਇਹਦੇ ਨਾਲ ਸੈੱਟ ਹੋ ਜਾਣਗੇ ਜੀ ਇਹ। ਧੰਨਵਾਦ ਜੀ।